ਲੁਧਿਆਣਾ ਦੇ ਰੇਡੀਏਸ਼ਨ ਵੱਲੂ ਹੋਟਲ ਵਿੱਚ ਫੈਸ਼ਨ گارਮੈਂਟ ਮੈਨੂਫੈਕਚਰਿੰਗ ਐਸੋਸੀਏਸ਼ਨ ਵੱਲੋਂ 3 ਦਿਨ ਦਾ ਐਕਸੀਬਿਸ਼ਨ ਦਾ ਆਯੋਜਨ ਕੀਤਾ ਜਾ ਰਿਹਾ ਹੈ ਇਸ ਐਕਸੀਬਿਸ਼ਨ ਵਿੱਚ ਇੱਕ ਛਤ ਹੇਠ ਕਈ ਬ੍ਰਾਂਡ ਦੇ ਕਈ ਤਰ੍ਹਾਂ ਦੇ ਸਟਾਈਲਿਸ਼ گارਮੈਂਟ ਉਪਲਬਧ ਕਰਾਏ ਜਾਣਗੇ ਉਹ ਵੀ ਜੋ ਗ੍ਰਾਹਕ ਸਸਤੇ ਰੇਟਾਂ ਤੇ ਖਰੀਦ ਸਕਣਗੇ ਆਯੋਜਕਾਂ ਨੇ ਕਿਹਾ ਕਿ ਗ੍ਰਾਹਕ ਦੇ ਸਹੂਲਤ ਦੇ ਲਈ ਹਰ ਪ੍ਰਕਾਰ ਦਾ ਇੰਤਜ਼ਾਮ ਕੀਤਾ ਜਾ ਰਿਹਾ ਹੈ ਤਾਂ ਕਿ ਜੋ ਗ੍ਰਾਹਕ ਨੂੰ ਕਿਸੇ ਵੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਉਨਾਂ ਵੱਲੋਂ ਹੋਰ ਕੀ ਕਿਹਾ ਗਿਆ ਮੇਰਾ ਨਾਮ ਕਪਲ ਜੋਸ਼ੀ ਹੈ ਜੀ ਐਫਜੀਐਮਏ ਫੈਸ਼ਨ ਗਾਰਮੈਂਟਸ ਮੈਨੂਫੈਕਚਰ ਅਸੋਸੀਏਸ਼ਨ ਸਾਡਾ ਬ੍ਰਾਂਡ ਹੈ ਜਿਸ ਦੇ ਵਿੱਚ ਸਾਡੇ ਚੇਅਰਮੈਨ ਸ਼੍ਰੀ ਤਰੁੰਜਨ 바ਬਾ ਜੀ ਪ੍ਰਧਾਨ ਪਜਨ ਕੁਮਾਰ ਜੀ ਫਾਈਨੈਂਸ ਸੈਕਟਰੀ ਪੁਨੀਤ ਅਰੋੜਾ ਜੀ ਸਾਡੇ ਚੀਫ ਐਡਵਾਈਜ਼ਰ ਰਿਸ਼ਭ ਜੈਨ ਜੀ ਸੈਕਟਰੀ ਸੁਨੀਲ ਸਰੀਨ ਜੀ ਪਰ ਸਾਡੇ ਚੀਫ ਮੈਂਟਰ ਸਾਡੇ ਜਿਹੜੇ ਹੈਗੇ ਨੇ ਸਾਡੇ ਐਡਵਾਈਜ਼ਰ ਵਿਨੇਜ ਜੈਨ ਜੀ ਸਾਡੇ ਸਾਰੇ ਸਾਥੀ ਟੀਮ ਹੈ ਔਰ ਅੱਜ ਸਾਡੀ ਤੀਸਰੀ ਐਗਜ਼ੀਬਿਸ਼ਨ ਜੋ 11 12 13 ਅਗਸਤ ਨੂੰ ਰੈਡੀਸਨ ਬਲੂ ਦੇ ਵਿੱਚ ਲੱਗਣ ਜਾ ਰਹੀ ਹੈ ਜਿਸ ਦੇ ਵਿੱਚ ਅੱਜ ਸਾਡੀ ਇਹ ਤੀਸਰੀ ਮੀਟਿੰਗ ਐਗਜ਼ੀਬਿਟਰਾਂ ਦੇ ਨਾਲ ਹੋਈ ਹੈ ਉਸ ਦੇ ਵਿੱਚ ਅਸੀਂ ਸਾਰੇ ਐਗਜ਼ੀਬਿਟਰਾਂ ਨੂੰ ਆਨਵਰਡ ਟਾਈਮ ਦੇ ਵਿੱਚ ਜਿਹੜੀ ਜਿਹੜੀ ਤਿਆਰੀ ਨਾਲ ਰਿਲੇਟਡ ਜੋ ਵੀ ਗੱਲਬਾਤ ਉਹ ਡਿਟੇਲ ਚ ਡਿਸਕਸ ਕੀਤੀ ਹੈ ਉਹ ਨਾਲ ਨਾਲ ਪੈਨ ਇੰਡੀਆ ਦੇ ਵਿੱਚ ਅਸੀਂ ਇਨਵੀਟੇਸ਼ਨ ਵੀ ਭੇਜ ਰਹੇ ਹਾਂ ਜਿਸ ਦੇ ਵਿੱਚ ਅਸੀਂ ਗੱਦੀ ਵਾਲੇ ਸਾਰੇ ਹੋਲ ਸੇਲਰ ਸਾਰੇ ਹੀ ਕਸਟਮਰ ਨੂੰ ਕਵਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਇਸ ਦੇ ਨਾਲ ਨਾਲ ਅਸੀਂ ਇਸ ਐਗਜ਼ੀਬਿਸ਼ਨ ਦੇ ਵਿੱਚ ਆਪਣੇ ਸਾਰੇ ਕਸਟਮਰ ਨੂੰ ਇਹ ਵੀ ਵਿਸ਼ਵਾਸ ਦਿਲਾਉਣਾ ਚਾਹੁੰਦੇ ਹਾਂ ਕਿ ਲੇਟੈਸਟ ਟੈਕਨੋਲੋਜੀ ਦੇ ਲੇਟੈਸਟ ਬ੍ਰਾਂਡਿਡ ਸਾਰੇ ਹੀ ਪ੍ਰੋਡਕਟ ਤੁਹਾਨੂੰ ਇੱਕੋ ਛੱਤ ਦੇ ਵਿੱਚ ਮਿਲਣਗੇ ਜਿਹੜੇ ਸ਼ਹਿਰ ਦੇ ਵਿੱਚ ਲੇਟੈਸਟ ਕੰਪਨੀਜ਼ ਦੁਆਰਾ ਫੈਕਟਰੀ ਸਰ ਬਣਾਏ ਜਾ ਰਹੇ ਨੇ ਸਰ ਕਿਹੜੇ ਕਿਹੜੇ ਬ੍ਰਾਂਡ ਆ ਰਹੇ ਨੇ ਕਿੰਨੀਆਂ ਕੰਪਨੀ ਨਾਲ ਟਾਈਪ ਹੋਇਆ ਹੁਣ ਤੱਕ ਕੁਝ ਪਤਾ ਲੱਗ ਸਕਦਾ ਹੈ ਓਵਰ ਆਲ 120 ਸਾਡੀ एक्सहिबिशन टू एक्जीबिटर आ चुके हैं और 15 ਤੋਂ ਲੈ ਕੇ 20 एक्जीबिਟਰ ਸਾਨੂੰ ਹੋਰ ਵੇਟਿੰਗ ਦੇ ਵਿੱਚ ਨੇ ਜਿਸ ਦੇ ਅਸੀਂ ਪਲੈਨਿੰਗ ਕਰ ਰਹੇ ਨੇ ਸਾਡੇ ਪੁਨੀਤ ਰੌੜਾ ਜੀ ਬਹੁਤ ਸੀਸਨ ਨੂੰ ਅੱਛੇ ਤਰੀਕੇ ਨਾਲ ਐਗਜ਼ੀਕਿਊਟ ਕਰ ਰਹੇ ਨੇ ਔਰ ਸਾਨੂੰ ਉਮੀਦ ਹੈ ਕਿ ਪੈਨ ਇੰਡੀਆ ਦੇ ਵਿੱਚ ਪੂਰੇ ਇੰਡੀਆ ਤੋਂ ਅਸੀਂ 5000 ਪਲੱਸ ਕਸਟਮਰ ਨੂੰ ਆਪਣੀ ਸੈਕਸਿਬਿਸ਼ਨ ਦੇ ਵਿੱਚ ਫੁਟਵਰਚ ਅਟਰੈਕਟ ਕਰਨ ਦੇ ਲਈ ਕਾਮਯਾਬ ਹੋਵਾਂਗੇ ਕਿਉਂਕਿ ਲਾਸਟ 2 ਐਕਸੀਬਿਸ਼ਨਸ ਦੇ ਵਿੱਚ ਸਾਡਾ ਸਕੋਰ 3000 ਪਲੱਸ ਰਿਹਾ ਸੀ ਉਸ ਨੂੰ ਅਸੀਂ ਹੋਰ ਇੰਪਰੂਵ ਕਰਨ ਦੇ ਲਈ ਉਸ ਨੂੰ 5000 ਤੋਂ ਪਲੱਸ ਕਿਸ ਤਰ੍ਹਾਂ ਕਰਨਾ ਹੈ ਇਸ ਲਈ ਪੂਰੀ ਟੀਮ ਲੱਗੀ ਹੋਈ ਹੈ ਜਿਸ ਤਰ ਖੂਰ ਦਾ ਇੰਤਜ਼ਾਮ ਕਸਟਮਰ ਦੇ ਲਈ ਸਾਰੀ ਮੈਨੇਜਮੈਂਟ ਦਾ ਇੰਤਜ਼ਾਮ ਲਈ ਪੂਰੀਆਂ ਟੀਮਾਂ ਲੱਗੀਆਂ ਸਾਡੀ ਕਾਲਿੰਗ ਹੋ ਰਹੀ ਹੈ ਸਾਰੇ ਐਕਸੀਬਿਟਰ ਨੂੰ ਗ੍ਰਾਹਕ ਨੂੰ ਤਾ ਜੋ ਇੱਕ ਇਵੈਂਟ ਨੂੰ ਅਸੀਂ ਲੁਧਿਆਣਾ ਦੇ ਇੱਕ ਪ੍ਰਾਈਮ ਇਵੈਂਟ ਬਣਾ ਦਈਏ ਕਸਟਮਰ ਕਰਨ ਨੂੰ ਸ਼ਹਿਰ ਚ ਬਾਕੀ ਬੈਠਾ ਵੀ ਸੋਚੇ ਕਿ ਯਾਰ 11 12 ਤਰੀਕ ਨੂੰ ਜਿਹੜੀ ਐਗਜ਼ੀਬਿਸ਼ਨ ਲੱਗਦੀ ਹੈ ਉਸ ਨੂੰ ਜ਼ਰੂਰ ਜਾਣਾ ਹੈ ਤਾਂ ਜੋ ਹਰ ਤਰ੍ਹਾਂ ਦੇ ਬ੍ਰਾਂਡ ਸਾਨੂੰ ਉੱਥੇ ਦੇਖਣ ਨੂੰ ਮਿਲ ਸਕਦੇ ਵੀ ਜਿਸ ਤਰ੍ਹਾਂ ਬੰਗਲਾਦੇਸ਼ ਤੇ ਚਾਈਨਾ ਤੇ ਖਾਸ ਕਰਕੇ ਨੇੜੇ-ਤੇੜੇ ਦੇਸ਼ਾਂ ਨੇ ਫੋਲ ਕੇ ਗਿਆ ਉਹ ਡੋਮੀਨੇਟ ਹੋ ਰਿਹਾ ਹੋਲਸੇਲ ਇੰਡਸਟਰੀ ਦੇ ਵਿੱਚ ਸੋ ਅਜਿਹੇ ਦੇ ਵਿੱਚ ਅਜਿਹੀਆਂ ਐਗਜ਼ੀਬਿਸ਼ਨਾਂ ਬੜੀ ਜ਼ਰੂਰੀ ਹੈ ਕਿਉਂਕਿ ਸਾਡੇ ਜੇਕਰ ਹੋਲਸੇਲ ਨੂੰ ਹੋਰ ਆਪਾਂ ਹੋਰ ਸਾਈਜ਼ ਕਰਨਾ ਤੇ ਜ਼ਰੂਰੀ ਹੈ ਦੇਖੋ ਇਸ ਤਰ੍ਹਾਂ ਵਾ ਹਰ ਇਨਸਾਨ ਨੂੰ ਜੋ ਮੈਂ ਆਪਣੀ ਜ਼ਿੰਦਗੀ ਦਾ ਫਲਸਫਾ ਬਣਾਇਆ ਹੋਇਆ ਵਾ ਉਮੀਦ ਤੇ ਦੁਨੀਆ ਟਿਕੀ ਹੋਰ ਯਤਨ ਕਰਨਾ ਕਰਮ ਸਾਡਾ ਕੰਮ ਹੈ ਅਸੀਂ ਇਸ ਦੁਨੀਆ 'ਚ ਕਰਮ ਕਰਨ ਆਏ ਆ ਅੱਪਾ ਜੇ ਅਸੀਂ ਨੂੰ ਠੀਕ ਅਸੀਂ ਮੰਨਦੇ ਗਵਰਨਮੈਂਟ ਦੀ ਪਾਲਿਸੀਆਂ ਵਾ ਦੀ ਆਪਣੀ ਮਜਬੂਰੀਆਂ ਵਾ ਚਾਈਨਾ ਦੀਆਂ ਬੰਗਲਾਦੇਸ਼ ਦੀਆਂ ਬਟ ਸਾਨੂੰ ਸਭ ਤੋਂ ਪਹਿਲਾਂ ਇਹ ਚੀਜ਼ ਨੂੰ ਸਮਝਣਾ ਚਾਹੀਦਾ ਹੈ ਕਿ ਅਸੀਂ ਉਸ ਦੇਸ਼ ਦੇ ਵਿੱਚ ਰਹਿੰਦੇ ਪਏ ਜਿੱਥੇ 140 ਕਰੋੜ ਦਾ ਮੂਲਕ ਹੈ ਬਾਹਰ ਦੀ ਕੰਪਨੀਆਂ ਸਾਡੇ ਵਿੱਚ ਆ ਕੇ ਯੂਨਿਟ ਲਾ ਰਹੀਆਂ ਨੇ ਸਾਡੀ ਮੰਡੀ ਨੂੰ ਕੈਚ ਕਰਨਾ ਚਾਹੁੰਦੀਆਂ ਦਨ ਵਾਈ ਫੀ ਡਿਸਟਰਬ ਅਸੀਂ ਆਪਣੀ એનર્ਜੀ ਕੰਮ ਕਰਨ ਤੇ ਲਾਈਏ ਵਧੀਆ ਪ੍ਰੋਡਕਟ ਬਣਾਈਏ ਉਹਨਾਂ ਦੇ ਕੰਪੈਰੀਸ਼ਨ ਦੇ ਵਿੱਚ ਪ੍ਰੋਡਕਟ ਬਣਾਵਾਂਗੇ ਕਿਉਂ ਆਪਾਂ ਮਾਲ ਨਹੀਂ ਵੇਚ ਪਾਵਾਂਗੇ ਮੈਂ ਆਪਣੇ ਸਾਰੇ ਦੁਕਾਨਦਾਰ ਭਰਾਵਾਂ ਨੂੰ ਸਰ ਮੈਨੂਫੈਕਚਰ ਭਰਾਵਾਂ ਨੂੰ ਇਹ ਅਪੀਲ ਕਰਨਾ ਚਾਹਾਂਗਾ ਕਿ ਭਰਾਵੋ ਦਿਲ ਨਾ ਛੋਟਾ ਕਰੋ ਆਪਣੇ ਪ੍ਰੋਡਕਟ ਨੂੰ ਆਪਣੇ ਪ੍ਰੋਡਕਟ ਦੀ ਜਾਨ ਪਾਈਏ ਕਹਿੰਦੇ ਨਾ ਕਿ ਜਿੱਥੇ ਵੀ ਗ ਨੇ ਬੰਦੀ ਹੈ ਆਪਾਂ ਆਪਣੇ ਪ੍ਰੋਡਕਟ ਦੇ ਵਿੱਚ ਜਾਣ ਪਾਈਏ ਆਪਣੀ ਆਈਟਮ ਤੇ ਜਾਣ ਉਹ ਵੀ ਰੇਟ ਸਹੀ ਹੋਊਗਾ ਆਪਾਂ ਲੇਬਰ ਨਾਲ ਵੀ ਸਹੀ ਤਰੀਕੇ ਨਾਲ ਡੀਲ ਕਰਾਂਗੇ ਤਾਂ ਆਪਣੇ ਮਾਹੌਲ ਵਧੀਆ ਬਿਜ਼ਨਸ ਦਾ ਬਣੂਗਾ ਲੱਗਦਾ ਐਕਸੀਬਿਸ਼ਨ ਸੈਂਟਰਾਂ ਦੀ ਲੋੜ ਹੈਗੀ ਲੁਧਿਆਣਾ ਦੇਖੋ ਇਹ ਤਾਂ ਭਾਜੀ ਤੁਸੀਂ ਸਾਡੇ ਦਿਲ ਦੀ ਕਹਿੰਦੇ ਨਾ ਦੁੱਖ ਦੀ ਰੱਗ ਤੇ ਹੱਥ ਰੱਖਦਾ ਇਹ ਪਿਛਲੇ 6 ਸਾਲ ਤੋਂ ਸਾਡੇ ਚੇਅਰਮੈਨ ਤਰुण ਜਨ ਬਾਬਾ ਜੀ ਦੀ ਲੜਾਈ ਲੜ ਰਹੇ ਨੇ ਪੰਜਾਬ ਦੇ ਵਿੱਚ ਖਾਸ ਕਰ ਲੁਧਿਆਣੇ ਦੇ ਵਿੱਚ ਸਾਨੂੰ ਇੱਕ ਸ਼ਹਿਰ ਦੇ ਨੇੜੇ ਇੱਕ ਐਕਸੀਬਿਸ਼ਨ ਸੈਂਟਰ ਚਾਹੀਦਾ ਹੈ ਜਿਹੜੀ ਅਸੀਂ ਸਾਡੇ ਹੁਣ ਮਾਨਯੋਗ ਮੰਤਰੀ ਜੀ ਬਣੇ ਨੇ ਬਿੱਟੂ ਜੀ ਉਹਨਾਂ ਅੱਗੇ ਵੀ ਬੇਨਤੀ ਕਰਾਂਗਾ ਸਾਡੇ 바ਵਾ ਜੀ ਯਤਨ ਕਰ ਰਹੇ ਨੇ ਕਿ ਕੋਈ ਅੱਛਾ ਅਸੀਂ ਮੰਤਰੀ ਬਲਾਕੇ ਲੈ ਕੇ ਆਈਏ ਤਾਂ ਜੋ ਜਿਹੜੀ ਸਾਡੀਆਂ ਆ ਛੋਟੀ ਛੋਟੀ ਦਿੱਕਤਾਂ ਨੇ ਇਹ ਤਾਂ ਛੋਟੀ ਜਿਹੀ ਨਹੀਂ ਸਰਕਾਰ ਲਈ ਵੱਡੀ ਚੀਜ਼ ਨਹੀਂ ਹੈ ਅਸੀਂ ਪੰਜਾਬ ਸਰਕਾਰ ਅੱਗੇ ਵੀ ਬੇਨਤੀ ਕਰਾਂਗੇ ਕਿ ਸਾਨੂੰ ਇਸ ਚੀਜ਼ ਦੀ ਬਹੁਤ ਜ਼ਰੂਰਤ ਹੈ ਹੋਟਲਾਂ ਦੇ ਵਿੱਚ ਠੀਕ ਹੈ ਅਸੀਂ ਆਪਣਾ ਅਫੋਲਡ ਕਰ ਲੈਣੇ ਕਰ ਲੈਣੇ ਨੇ ਕਿ ਬਿਜ਼ਨਸ ਦਾ ਦਾਇਰਾ ਤਾਂ ਇੱਕ ਐਗਜ਼ੀਬਿਸ਼ਨ ਸੈਂਟਰ ਦੇ ਵਿੱਚ ਕਸਟਮਰ ਆਂਦਾ ਉਹਦਾ ਇੱਕ ਇੰਪੈਕਟ ਬਹੁਤ ਅੱਛਾ ਬੰਦਾ ਹੈ ਕਰੋਨਾ ਤੋਂ ਬਾਅਦ ਲੱਗਦਾ ਕਿ ਹੋਟਲਰੀ ਇੰਡਸਟਰੀ ਨੂੰ ਵੱਡਾ ਜਿਹੜਾ ਕਟਾ ਪਿਆ ਸੀ ਹੁਣ ਇਹਨੂੰ ਉਮਕਣ ਵਾਸਤੇ ਇੱਕ ਵੱਡਾ ਮੌਕਾ ਵਾ ਵਧੀਆ ਜਿਹੜੀ ਹੈ ਪਲੇਟਫਾਰਮ ਹੈ ਮੇਰੇ ਭਾਈ ਸਾਹਿਬ ਦੀ ਗੱਲਾਂ ਬਿਲਕੁਲ ਐਗਰੀ ਕਰਦਾ ਹਾਂ ਭਾਜੀ ਇਸ ਐਕਸੀਬਿਸ਼ਨ ਦਾ ਮੰਤਵ ਹੀ ਇਹੀ ਆ ਆਪਾਂ ਇੱਕ ਘਰ 'ਚ ਬੈਠੇ ਆ ਆਪਾਂ ਇੱਕ ਮਾਹੌਲ ਬੂਸਟ ਕਰਾਂਗੇ ਅੱਜ ਤਿੰਨ ਲੱਗ ਰਹੀਆਂ ਸੇਮ ਡੇਟ ਤੇ ਕਿਉਂ ਲੱਗ ਰਹੀਆਂ ਸਭ ਤੋਂ ਜੋਸ਼ ਆ ਸਾਨੂੰ ਰੋਜ਼ ਸਾਡੇ ਪੁਨੀਰ ਜੀ ਨੂੰ ਰੋਜ਼ ਰਿਫਿਊਜ਼ ਲਾ ਰਹੀ ਆ ਅਸੀਂ ਕਰ ਰਹੇ ਆ ਦੋ ਦੋ ਤਿੰਨ ਤਿੰਨ ਬੰਦਿਆਂ ਨੂੰ ਕਿਉਂ ਅਗਲਾ ਕੰਮ ਆ ਕੁਛ ਨਾ ਅਸੀਂ ਕੰਮ ਕਰਦੇ ਪਏ ਇੱਕ ਬ੍ਰਾਂਡ ਪ੍ਰੋਮੋਸ਼ਨ ਤਾਂ ਹੈ ਨਾ ਉਸੇ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਦੇਖੋ ਮੈਂ ਤੁਹਾਨੂੰ ਫੇਰ ਉਸੇ ਗੱਲ ਤੇ ਆਵਾਂਗਾ ਆਪਣੇ ਕੰਮ ਤੇ ਆਪਾਂ ਧਿਆਨ ਦਿਈਏ ਆਪਾਂ 네ਗੇਟਿਵਿਟੀ ਵਾਂ ਕੰਮ ਦੀ ਕੋਈ ਕਮੀ ਨਹੀਂ ਐ 100 ਸੈਂਟਰੀ ਫੀਸ ਰੱਖੀ ਗਈ ਹੈ ਤੁਹਾਡੇ ਨਾਲ ਪ੍ਰੋਜੈਕਟ ਸਰ ਇਸ ਤਰ੍ਹਾਂ ਦਾ ਜੀ ਇਸ ਉਹ ਇਹ ਚੀਜ਼ਾ ਫైనాਂਸੀਆ ਮੈਂ ਡਿਸਕਸ ਨਹੀਂ ਕਰ ਸਕਦਾ ਲੇਕਿਨ ਇਹ ਚੀਜ਼ਾਂ ਹੁੰਦੀਆਂ ਖਰਚੇ ਹੁੰਦੇ ਆ ਐਂਟਰੀ ਫੀਸ ਨੋਮੀਨਲ ਹੀ ਹੁੰਦੀ ਹੈ ਅਸੀਂ ਇਹ ਚਾਹੁੰਦੇ ਆ ਕਿ ਇਹੀ ਚੀਜ਼ ਮੈਂ ਪਾਜੀ ਦੀ ਗਲਤੀ ਆ ਰਹੇ ਆ ਐਗਜ਼ੀਬਿਸ਼ਨਰ ਜੋ ਐਂਟਰੀ ਫੀਸ ਨਹੀਂ ਰੱਖਦੇ ਖਰਚੇ ਆ ਭਾਜੀ ਐਡਵਰਟਾਈਜ਼ਰ ਦੇ ਹਰ ਚੀਜ਼ ਦੇ ਐਗਜ਼ੀਬਿਸ਼ਨ ਸੈਂਟਰ ਹੋਏਗਾ ਬੰਦਾ ਆਪਣੀ ਸੁਵਿਧਾ ਅਨੁਸਾਰ ਸਰਕ ਕੰਟੈਕਟ ਕੀਤਾ ਜਾਵੇ ਤੁਹਾਨੂੰ ਜਿਹੜੀ 30 ਦਿਨ ਦਾ ਬੰਦਾ ਹੋ ਗਿਆ ਦੇਖੋ ਸਾਡੀ ਟੀਮ ਦੇ ਵਿੱਚ ਸਾਡੇ ਪੁਨੀਤ अरोड़ा ਜੀ ਫਾਈਨੈਂਸ ਸੈਕਟਰੀ ਨੇ ਜਿਹੜਾ ਸਾਰਾ ਫਾਈਨੈਂਸ ਸੰਭਾਲਦੇ ਨੇ ਸਾਡਾ ਇੱਕ ਸਿਸਟਮ ਆ ਆ ਬੰਦੇ ਨੇ ਐਡਰਟਾਈਜ਼ਮੈਂਟ ਦੇਖਣੀ ਹੈ ਤੇ ਉਹਨੇ ਉਹੀ ਚੀਜ਼ ਦੇਖਣੀ ਹੈ ਬਾਕੀ ਰਲ ਮਿਲ ਕੇ ਪਰਿਵਾਰ ਆ ਤੇ ਤੁਹਾਡੇ ਸਾਰੇ ਸਾਥ ਨਾਲ ਅਸੀਂ ਕੋਸ਼ਿਸ਼ ਕਰਾਂਗੇ ਐਫਜੀਐਮ ਇਹਦੇ ਵਿੱਚ ਵਧੀਆ ਪਲੇਟਫਾਰਮ ਬਣਾ ਸਕੀਏ